ਹਾਂਜੀ,
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਲਾਈਵ ਹੋ ਜਾਓ ਸਾਰੇ, ਆ ਜਾਓ, ਆ ਜਾਓ, ਸ਼ੇਅਰ ਕਰ ਦਿਓ ਵੱਧ ਤੋਂ ਵੱਧ ਵੀਡੀਓ, ਕਿਉਂਕਿ ਇਹ ਜਿਹੜੀ ਵੀਡੀਓ ਆ ਇਹ ਸਮਰਾਲੇ ਹਲਕੇ ਦੀ ਆ, ਸਮਰਾਲਾ ਤਹਿਸੀਲ ਤੇ ਜ਼ਿਲ੍ਹਾ ਲੁਧਿਆਣਾ, ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਕਿਉਂ ਵਿਰੋਧ ਪ੍ਰਦਰਸ਼ਨ ਕਰ ਰਹੇ ਹੋ? ਕਿਉਂਕਿ ਇਹਨਾਂ ਦੇ ਇੱਕ ਫੈਕਟਰੀ ਲੱਗ ਰਹੀ ਆ ਬਾਇਓਗੈਸ ਵਾਲੀ, ਜਿਹੜੀ ਕਿ ਹੋਰ ਪਾਸੇ ਵੀ ਬਹੁਤ ਫੈਕਟਰੀਆਂ ਲੱਗੀਆਂ ਨੇ, ਉਹ ਬਹੁਤ ਪ੍ਰਦੂਸ਼ਣ ਫੈਲਾ ਰਹੀਆਂ ਨੇ ਤੇ ਇਹ ਚਾਹੁੰਦੇ ਨੇ ਕਿ ਬੰਦ ਹੋਣੀ ਚਾਹੀਦੀ ਆ। ਜਿਹੜਾ ਭਗਵੰਤ ਮਾਨ ਆਮ ਆਦਮੀ ਸਰਕਾਰ ਕਹਿੰਦੀ ਅਸੀਂ ਕਿ ਭਾਈ ਲੋਕਾਂ ਦੀ ਰਾਏ ਨਾਲ ਚੱਲਦੇ ਆ, ਸਭ ਤੋਂ ਵੱ- ਵੱਡੇ ਰੋ- ਲੋਕ ਨੇ, ਤੇ ਉਹ ਅੱਜ ਲੋਕਾਂ ਦੀ ਨਹੀਂ ਮੰਨ ਰਹੇ। ਜਿਹੜਾ ਮੌਜੂਦਾ ਇੱਥੇ ਦਾ ਐਮ ਐਲ ਏ ਆ, ਉਹ ਵੀ ਆਮ ਆਦਮੀ ਝਾੜੂ ਪਾਰਟੀ ਦਾ। ਸੋ ਤੁਸੀਂ ਦੇਖੀ ਜਾਇਓ ਕਿੱਡਾ ਕਾਫਲਾ। ਮੈਂ ਤੁਹਾਨੂੰ ਇਹੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ, ਤਾਂ ਜੋ ਪਤਾ ਲੱਗ ਸਕੇ ਜਿਹੜੇ ਕਹਿੰਦੇ ਕਿ ਝਾੜੂ ਵਾਲੇ ਬਹੁਤ ਚੰਗੇ ਨੇ, ਇਮਾਨਦਾਰ ਪਾਰਟੀ ਆ, ਲੋਕਾਂ ਦੀ ਪਾਰਟੀ ਆ, ਇਹ ਉਹਨਾਂ ਤੱਕ ਜ਼ਰੂਰ ਪਹੁੰਚਦੀ ਕਰ ਦਿਓ ਵੀਡੀਓ। ਸਾਰਿਆਂ ਨੂੰ ਅਪੀਲ ਕਰਦੇ ਆ ਕਿ ਤਾਂ ਜੋ ਸਾਰੇ ਪੰਜਾਬ ਦੇਖ ਸਕੇ, ਇਹ ਮੁੱਖ ਮੰਤਰੀ ਤੱਕ ਪਹੁੰਚਦੀ ਕਰ ਦਿਓ ਕਿ ਭਾਈ ਤੁਹਾਨੂੰ ਬੜਾ ਵਹਿਮ ਹੋਇਆ ਪਿਆ ਕਿ ਸਾਰਾ ਪੰਜਾਬ ਤੁਹਾਡੇ ਨਾਲ ਆ। ਆਹ ਦੇਖ ਲਓ, ਸਾਰਾ ਪੰਜਾਬ ਤੁਹਾਡੇ ਖਿਲਾਫ ਹੋਇਆ ਪਿਆ, ਕਿਉਂਕਿ ਤੁਹਾਡੇ ਜਿਹੜੇ ਫੈਸਲੇ ਨੇ ਸਾਰੇ ਲੋਕਾਂ ਦੇ ਉਲਟ ਚੱਲ ਰਹੇ ਹੋ ਤੁਸੀਂ। ਬਹੁਤ ਵੱਡਾ ਕਾਫਲਾ ਇਹ ਅੱਜ ਸਮਰਾਲੇ ਇਹ ਅਫਸਰਾਂ ਨੂੰ ਮੰਗ ਪੱਤਰ ਦੇਣ ਚੱਲੇ ਨੇ ਕਿ ਭਾਈ ਜਿਹੜੀ ਇਹ ਫੈਕਟਰੀ ਆ, ਗੈਸ ਫ- ਫੈਕਟਰੀ, ਇਹ ਬੰਦ ਕੀਤੀ ਜਾਵੇ। ਇੱਥੇ ਇੱਕ ਖੰਨੇ ਕੋਲ ਗੈਸ ਬਾਇਓਗੈਸ ਫੈਕਟਰੀ ਲੱਗੀ ਹੋਈ ਆ, ਜਿਹਦੀ ਕਿ ਬਦਬੂ ਬਹੁਤ ਜ਼ਿਆਦਾ, ਪ੍ਰਦੂਸ਼ਣ ਬਹੁਤ ਜ਼ਿਆਦਾ। ਤੁਸੀਂ ਦੇਖੀ ਜਾਇਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ। ਬਹੁਤ ਵੱਡਾ ਅੱਜ ਇਕੱਠ ਆ, ਕਿਉਂਕਿ ਇਹ ਜਿਹੜੇ ਆਲੇ ਦੁਆਲੇ ਦੇ ਜਿੰਨੇ ਵੀ ਪਿੰਡ ਨੇ ਸਾਰੇ ਅੱਜ ਇਕੱਠੇ ਹੋ ਕੇ ਇਹ ਦੁਖੀ ਲੋਕ ਬਾਰ-ਬਾਰ ਇਹਨਾਂ ਨੇ ਧਰਨੇ ਲਾਏ ਨੇ। ਧਰਨਾ ਫੈਕਟਰੀ ਦੇ ਸਾਹਮਣੇ ਵੀ ਲੱਗਿਆ ਹੋਇਆ ਜਿੱਥੇ ਫੈਕਟਰੀ ਬਣ ਰਹੀ ਆ, ਤੇ ਇਹ ਦੁਖੀ ਨੇ। ਹੁਣ ਬਾਰ-ਬਾਰ ਇਹਨਾਂ ਨੇ ਕਿਹਾ ਕਿ ਭਾਈ ਫੈਕਟਰੀ ਨਾ ਲਾਓ ਪ੍ਰਸ਼ਾਸਨ ਨੂੰ, ਤੇ ਪ੍ਰਸ਼ਾਸਨ ਨੇ ਇਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ। ਸੋ ਇਹਨਾਂ ਨੇ ਬਾਈਕਾਟ ਵੀ ਕੀਤਾ ਆਮ ਆਦਮੀ ਪਾਰਟੀ ਦਾ, ਨਾ ਉਹਨਾਂ ਨੂੰ ਵੋਟ ਪਾਉਣੀ ਹੈ ਇਹਨਾਂ ਨੇ ਤੇ ਨਾ ਪਿੰਡਾਂ ਵਿੱਚ ਵੜਨਾ ਇਹਨਾਂ, ਨਾ ਹੀ ਪਿੰਡਾਂ ਵਿੱਚ ਵੜਨ ਦੇਣਾ ਇਹਨਾਂ ਨੇ। ਬਹੁਤ ਵੱਡਾ ਕਾਫਲਾ, ਪਰੇ ਤੱਕ ਟਰੈਕਟਰ ਟਰਾਲੀ ਆਈ ਆਈ ਹੋਈਆਂ ਨੇ, ਕਿਉਂਕਿ ਜਿਹੜੇ ਪਿੰਡ ਨੇ ਇਹ ਬਹੁਤ ਵੱਡਾ ਪਿੰਡ ਆ ਮੁਸ਼ਕਾਬਾਦ, ਟੱਪਰੀਆ, ਖੀਰਨੀਆ। ਮੁਸ਼ਕਾਬਾਦ ਪੰਜਾਬ ਦੇ ਜਿਹੜੇ ਵੱਡੇ ਪਿੰਡ ਆਉਂਦੇ ਨੇ, ਉਹਨਾਂ ਵੱਡੇ ਪਿੰਡਾਂ ਦੇ ਵਿੱਚੋਂ ਇੱਕ ਪਿੰਡ ਆ। ਇਸ ਕਰਕੇ ਤੁਸੀਂ ਇਕੱਠ ਦੇਖਿਓ, ਅੱਜ ਬਹੁਤ ਵੱਡਾ ਇਕੱਠ ਆ। ਤੇ ਇਹਨਾਂ ਨੇ ਬਾਈਕਾਟ ਕੀਤਾ ਹੋਇਆ ਆਮ ਆਦਮੀ ਝਾੜੂ ਪਾਰਟੀ ਦਾ, ਮੌਜੂਦਾ ਸਰਕਾਰਾਂ ਦਾ, ਤੇ ਜਿਹੜੇ ਹੋਰ ਪਾਰਟੀਆਂ ਦੇ ਲੀਡਰ ਇਹਨਾਂ ਦੀ ਸਾਰ ਨਹੀਂ ਲੈਂਦੇ, ਉਹਨਾਂ ਦਾ ਵੀ ਇਹਨਾਂ ਨੇ ਬਾਈਕਾਟ ਕੀਤਾ।
ਤੇ ਸਾਰਿਆਂ ਨੂੰ ਤੁਹਾਨੂੰ ਅਪੀਲ ਕਰਦੇ ਆ ਕਿ ਇਹਨਾਂ ਦੇ ਖਿਲਾਫ ਹੋਵੋ ਜਿਹੜੇ ਇੱਥੇ ਪੰਜਾਬ ਦੇ ਵਿੱਚ ਗੰਦੀਆਂ ਫੈਕਟਰੀਆਂ ਲਾ ਰਹੇ ਨੇ, ਕਿਉਂਕਿ ਪੰਜਾਬ ਇੱਕ ਖੇਤੀਬਾੜੀ ਸੂਬਾ, ਇੱਥੇ ਫੈਕਟਰੀਆਂ ਨਹੀਂ ਲੱਗਣੀਆਂ ਚਾਹੀਦੀਆਂ। ਤੇ ਉਹ ਤੋਂ ਬਾਅਦ ਜਿੰਨੀਆਂ ਵੀ ਫੈਕਟਰੀਆਂ ਲੱਗੀ ਹੋਈਆਂ ਨੇ। ਹਾਂ, ਤੁਹਾਡਾ ਉਹ ਠੀਕ ਆ ਬਾਈ। ਤੇ ਉਹ ਤੋਂ ਬਾਅਦ ਤੁਸੀਂ ਇਹ ਵੀ ਸੁਣਦੇ ਆ ਕਿ ਜਿਹੜੀ ਫੈਕਟਰੀਆਂ ਦੇ ਵਿੱਚ ਲੇਬਰ ਕੰਮ ਕਰਦੀ ਆ, ਉਹ ਪ੍ਰਵਾਸੀ ਉਹ ਵੱਧ ਕੰਮ ਕਰਦੇ ਨੇ। ਪ੍ਰਵਾਸੀ ਯੂਪੀ ਬਿਹਾਰ ਦੇ ਜਾਂ ਹੋਰ ਸਟੇਟਾਂ ਦੇ ਉਹੀ ਕੰਮ ਜ਼ਿਆਦਾ ਕਰਦੇ ਨੇ। ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਆਵਾਜ਼ ਪਹੁੰਚ ਸਕੇ ਕਿ ਭਾਈ ਆਹ ਜਿਹੜੀ ਸਰਕਾਰਾਂ ਨੇ, ਮੌਜੂਦਾ ਸਰਕਾਰਾਂ ਆਮ ਆਦਮੀ ਪਾਰਟੀ, ਇਹ ਉਹਦੇ ਵਿਰੁੱਧ ਨਾਅਰੇਬਾਜ਼ੀ ਹੋ ਰਹੀ ਆ। ਤੁਹਾਡੇ ਸਾਹਮਣੇ ਆ ਮਾਈਆਂ ਬੀਬੀਆਂ ਸਾਰੀਆਂ ਇਕੱਠੀਆਂ ਹੋ ਕੇ ਟਰਾਲੀਆਂ ਭਰ ਕੇ ਆ ਰਹੀਆਂ ਨੇ। ਹੋਰ ਬਾਈ ਠੀਕ ਆ? ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਲੋਕਾਂ ਦੀ ਆਵਾਜ਼ ਲੋਕ ਹੀ ਚੱਕ ਸਕਦੇ ਆ। ਤੇ ਝਾੜੂ ਵਾਲਿਆਂ ਨੂੰ ਦਿਖਾ ਦਿਓ ਕਿ ਜਿਹੜੇ ਝਾੜੂ ਵਾਲਿਆਂ ਨੂੰ ਵਹਿਮ ਆ ਕਿ ਭਾਈ ਤੁਹਾਡੀ ਸਰਕਾਰ ਬਣ ਜਾਣੀ ਆ, ਆਹ ਦਿਖਾ ਦਿਓ ਉਹਨਾਂ ਨੂੰ। ਇਹ ਸਾਰੀਆਂ ਮਾਈਆਂ ਦੁਖੀ ਨੇ ਕਿਉਂਕਿ ਇਹਨਾਂ ਦੇ ਗੰਦੀਆਂ ਫੈਕਟਰੀਆਂ ਲੱਗ ਰਹੀ ਨੇ ਪ੍ਰਦੂਸ਼ਣ ਵਾਲੀਆਂ। ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹਨਾਂ ਨੇ ਬਾਈਕਾਟ ਕਰਤਾ ਝਾੜੂ ਪਾਰਟੀ ਦਾ ਤੇ ਮੌਜੂਦਾ ਸਰਕਾਰਾਂ ਦਾ, ਨਾ ਇਹਨਾਂ ਦੇ ਪਿੰਡ ਬੂਥ ਲੱਗਣਾ, ਨਾ ਵੋਟ ਪੈਣੀ ਆ। ਸੋ ਵੱਡਾ ਕਾਫਲਾ, ਬਹੁਤ ਵੱਡਾ ਕਾਫਲਾ, ਉਹ ਪਰੇ ਤੱਕ ਲਾਈਨ ਲੱਗੀ ਹੋਈ ਆ ਟਰੈਕਟਰ ਟਰਾਲੀਆਂ ਦੀ, ਮੋਟਰਸਾਈਕਲਾਂ ਦੀ। ਤੇ ਜਿਹੜੇ ਜਥੇਬੰਦੀਆਂ ਨੂੰ ਮਾੜਾ ਕਹਿੰਦੇ ਨੇ, ਕਿਸਾਨ ਜਥੇਬੰਦੀਆਂ ਨੂੰ, ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਕਿ ਜੇ ਅੱਜ ਲੋਕਾਂ ਦੀ ਸਾਰ ਲੈਂਦੀਆਂ ਨੇ, ਮਸਲੇ ਹੱਲ ਕਰਵਾਉਂਦੀਆਂ ਨੇ, ਤਾਂ ਇੱਕ ਇਹ ਜਥੇਬੰਦੀਆਂ ਨੇ। ਜਥੇਬੰਦੀਆਂ ਹੀ ਧੌਣ ਤੇ ਗੋਡਾ ਰੱਖਦੀਆਂ ਨੇ ਤੇ ਉਹੀ ਝੁਕਾਉਂਦੀਆਂ ਨੇ ਸਰਕਾਰਾਂ ਨੂੰ। ਸੋ ਜਥੇਬੰਦੀਆਂ 'ਚ ਵੱਧ ਤੋਂ ਵੱਧ ਸ਼ਾਮਲ ਹੋਵੋ ਜਿੰਨੇ ਵੀ ਤੁਸੀਂ ਹੋ। ਜਥੇਬੰਦੀਆਂ ਨੂੰ ਮਾੜਾ ਨਾ ਕਹੋ, ਕਿਉਂਕਿ ਇੱਕ ਆਪਣੇ ਕੋਲ ਇਹੀ ਆ ਜਥੇਬੰਦੀਆਂ ਜਿਹੜੀ ਆਪਣੇ ਮਸਲੇ ਹੱਲ ਕਰਵਾਉਂਦੀਆਂ ਨੇ। ਸੋ ਇਹ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਪੰਜਾਬ ਦੇ ਮੁੱਖ ਮੰਤਰੀ ਨੂੰ ਪਤਾ ਲੱਗੇ ਕਿ ਤੁਸੀਂ ਬਹੁਤ ਗਲਤ ਫੈਸਲੇ ਲੈ ਰਹੇ ਹੋ, ਜਿਹੜੀਆਂ ਤੁਸੀਂ ਫੈਕਟਰੀਆਂ ਲਾ ਰਹੇ ਹੋ ਜਿਹੜੇ ਕਿ ਲੋਕਾਂ ਨੂੰ ਚਾਹੀਦੀਆਂ ਨਹੀਂ, ਕਿਉਂਕਿ ਲੋਕ ਕਹਿੰਦੇ ਸਾਨੂੰ ਨਹੀਂ ਫੈਕਟਰੀਆਂ ਚਾਹੀਦੀਆਂ, ਇਹ ਪ੍ਰਦੂਸ਼ਣ ਫੈਕਟਰੀਆਂ, ਤੇ ਧੱਕੇ ਨਾਲ ਪ੍ਰਸ਼ਾਸਨ ਜਾਂ ਸਰਕਾਰਾਂ ਲਗਾ ਰਹੀਆਂ ਨੇ। ਬਹੁਤ ਵੱਡਾ ਹਜੂਮ ਹੈ ਇੱਥੇ ਅੱਜ ਸਮਰਾਲੇ ਜਿਹੜਾ ਦਫ਼ਤਰ, ਆਪਣੇ ਸਰਕਾਰੀ ਦਫ਼ਤਰ ਐਸ ਡੀ ਐਮ ਦਫ਼ਤਰ, ਉਹਨਾਂ ਨੂੰ ਮੰਗ ਪੱਤਰ ਦੇਣਾ ਕਿ ਭਾਈ ਇਹ ਫੈਕਟਰੀ ਨਾ ਲਾਓ। ਵਾਰ-ਵਾਰ ਇਹਨਾਂ ਨੇ ਮੰਗ ਪੱਤਰ ਦਿੱਤੇ ਨੇ, ਕੋਈ ਇਹਨਾਂ ਦੀ ਸੁਣਵਾਈ ਨਹੀਂ ਹੋਈ ਅੱਜ ਤੱਕ।
ਸ਼ੇਅਰ ਕਰ ਦਿਓ ਵੀਡੀਓ ਤਾਂ ਜੋ ਆ ਮੁੱਖ ਮੰਤਰੀ ਨੂੰ, ਝਾੜੂ ਵਾਲਿਆਂ ਨੂੰ ਪਤਾ ਲੱਗ ਜੇ ਕਿ ਤੁਹਾਡੇ ਵਿਰੁੱਧ ਲੋਕ ਬਹੁਤ ਨੇ, ਲੋਕ ਵਿਰੋਧੀ ਹਵਾ ਹੋ ਗਈ ਤੁਹਾਡੇ ਵਿਰੁੱਧ, ਕਿਉਂਕਿ ਇਹਨਾਂ ਦੇ ਜਿਹੜੇ ਫੈਸਲੇ ਨੇ ਸਾਰੇ ਲੋਕਾਂ ਦੇ ਵਿਰੁੱਧ ਨੇ, ਸਾਰੇ ਉਲਟ ਨੇ। ਇਹ ਸਮਰਾਲਾ ਤਹਿਸੀਲ, ਜ਼ਿਲ੍ਹਾ ਲੁਧਿਆਣਾ, ਉਹਦੇ ਪਿੰਡ ਨੇ ਮੁਸ਼ਕਾਬਾਦ, ਟੱਪਰੀਆ, ਖੀਰਨੀਆਂ ਅਤੇ ਹੋਰ ਵੀ ਜਿਹੜੇ ਪਿੰਡ ਨੇ ਇਹਨਾਂ ਦੇ ਨਾਲ ਦੇ, ਉਹਨਾਂ ਨੇ ਬਾਈਕਾਟ ਕੀਤਾ ਇਹਨਾਂ ਦਾ। ਕੋਈ ਲੀਡਰ ਇਹਨਾਂ ਦੇ ਪਿੰਡ ਵੋਟ ਨਹੀਂ ਮੰਗਣ ਆ ਸਕਦਾ। ਅਤੇ ਮੌਜੂਦਾ ਜਿਹੜਾ ਇੱਥੇ ਦਾ ਐਮ ਐਲ ਏ, ਆਮ ਆਦਮੀ ਝਾੜੂ ਸਰਕਾਰ ਦਾ ਐਮ ਐਲ ਏ ਆ, ਸੋ ਵੀ ਨਹੀਂ ਇਹਨਾਂ ਦੀ ਸੁਣਵਾਈ ਕਰ ਰਿਹਾ, ਨਾ ਸਰਕਾਰ ਸੁਣਵਾਈ ਕਰ ਰਹੀ ਆ। ਇਸ ਕਰਕੇ ਇਹਨਾਂ ਨੇ ਉਹਨਾਂ ਦਾ ਬਾਈਕਾਟ ਦਾ ਐਲਾਨ ਕਰਤਾ। ਪਿੰਡ ਦੇ ਵਿੱਚ ਇਹਨਾਂ ਨੇ ਬੂਥ, ਕਹਿੰਦੇ ਬੂਥ ਬੂਥ ਵੀ ਨਹੀਂ ਲੱਗਣ ਦੇਣਾ, ਇਹਨਾਂ ਨੇ ਬਾਈਕਾਟ ਕੀਤਾ ਹੋਇਆ। ਨਾ ਕਿਸੇ ਲੀਡਰ ਨੂੰ ਇਹਨਾਂ ਨੇ ਵੋਟ ਪਾਉਣੀ ਆ। ਸਾਰੀਆਂ ਪਾਰਟੀਆਂ ਦਾ ਵਿਰੋਧ ਕਰਦੇ ਨੇ। ਮੌਜੂਦਾ ਸਰਕਾਰ ਜਿਹੜੀ ਝਾੜੂ ਪਾਰਟੀ, ਕਹਿੰਦੇ ਅਸੀਂ ਲੋਕ ਪੱਖੀ ਆ। ਦੇਖ ਲਓ ਵੱਡੇ ਵੱਡੇ ਕਾਫਲੇ, ਵੱਡੇ ਵੱਡੇ ਇਕੱਠ, ਤੁਹਾਡੇ ਹੀ ਵਿਰੁੱਧ ਨੇ ਸਾਰੇ, ਕਿਉਂਕਿ ਇਹ ਜਿਹੜੇ ਲੋਕ ਨੇ ਸਾਰੇ ਦੁਖੀ ਨੇ। ਇਹਨਾਂ ਦੇ ਜਿਹੜੀਆਂ ਫੈਕਟਰੀਆਂ ਤੁਸੀਂ ਲਾ ਰਹੇ ਹੋ, ਬਹੁਤ ਪ੍ਰਦੂਸ਼ਣ ਵਾਲੀਆਂ ਫੈਕਟਰੀਆਂ ਲਾ ਰਹੇ ਹੋ ਅਤੇ ਪੰਜਾਬ ਦੇ ਵਿੱਚ ਕੋਈ ਫੈਕਟਰੀ ਨਹੀਂ ਲੱਗਣੀ ਚਾਹੀਦੀ, ਕਿਉਂਕਿ ਇੱਕ ਖੇਤੀਬਾੜੀ ਸੂਬਾ, ਖੇਤੀਬਾੜੀ ਸੂਬਾ ਹੋਣ ਕਰਕੇ ਇੱਥੇ ਫੈਕਟਰੀ ਦੀ ਕੋਈ ਅਹਿਮੀਅਤ ਨਹੀਂ, ਕੋਈ ਲੋੜ ਨਹੀਂ ਹੈਗੀ। ਕਿਉਂਕਿ ਇੱਕ ਤਾਂ ਜ਼ਮੀਨਾਂ ਨੇ, ਜ਼ਮੀਨਾਂ ਦੇ ਜਿਹੜੇ ਰਕਬੇ ਨੇ ਉਹ ਘਟ ਰਹੇ ਨੇ। ਬਹੁਤ ਵੱਡਾ ਕਾਫਲਾ ਅਜੇ ਵੀ ਪਿੱਛੇ ਤੱਕ ਆਈ ਜਾ ਰਿਹਾ ਅਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਪਤਾ ਲੱਗ ਸਕੇ ਇਹਨਾਂ ਨੂੰ, ਝਾੜੂ ਵਾਲਿਆਂ ਨੂੰ, ਆਮ ਆਦਮੀ ਸਰਕਾਰ ਨੂੰ ਕਿ ਭਾਈ ਆ ਜਿਹੜੇ ਦੁਖੀ ਲੋਕ ਨੇ ਤੁਹਾਡੇ ਵਿਰੁੱਧ ਨੇ ਸਾਰੇ। ਧੰਨਵਾਦ ਜੀ।